ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮਿਤੀ ਤੇਈ ਫ਼ਰਵਰੀ ਦੋ ਹਜ਼ਾਰ ਪੱਚੀ, ਗੱਲ ਕਰਾਂਗੇ ਅੱਜ ਦੇ ਕਬੱਡੀ ਟੂਰਨਾਮੈਂਟ ਬਾਰੇ। ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਆਏ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਕਿ ਆਉਣ ਵਾਲੇ ਹਰ ਟੂਰਨਾਮੈਂਟ। ਗੋਲਡ ਕਬੱਡੀ ਕੱਪ ਪਿੰਡ ਕਪੂਰ, ਜ਼ਿਲ੍ਹਾ ਜਲੰਧਰ ਵਿਖੇ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇੱਥੇ ਅੱਜ ਕਬੱਡੀ ਓਪਨ ਤੇ ਸੱਤਰ ਕਿਲੋ ਦੇ ਮੁਕਾਬਲੇ ਹੋਣਗੇ। ਓਪਨ ਤੇ ਸੱਤਰ ਕਿਲੋ ਵਿੱਚ ਤਿੰਨ ਤਿੰਨ ਖਿਡਾਰੀ। ਓਪਨ ਦੇ ਬੈਸਟ ਰੇਡਰ ਤੇ ਜਾਫੀ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਦਿੱਤੀ ਜਾਵੇਗੀ ਤੇ ਸੱਤਰ ਕਿਲੋ ਦੇ ਬੈਸਟ ਰੇਡਰ ਤੇ ਜਾਫੀ ਨੂੰ ਐਲ ਸੀ ਡੀ ਦਿੱਤੀ ਜਾਵੇਗੀ। ਇਹ ਕਬੱਡੀ ਟੂਰਨਾਮੈਂਟ ਕਬੱਡੀ ਤਿੰਨ ਸੌ ਪੈਂਹਠ ਡੋਟ ਕਾਮ ਤੇ ਲਾਈਵ ਚੱਲੇਗਾ। ਅਗਲਾ ਕਬੱਡੀ ਟੂਰਨਾਮੈਂਟ ਨੰਗਲ ਅੰਬੀਆਂ ਕਬੱਡੀ ਟੂਰਨਾਮੈਂਟ ਹੋਵੇਗਾ। ਇੱਥੇ ਕਬੱਡੀ ਓਪਨ ਦੀਆਂ ਕਲੱਬਾਂ ਤੇ ਫੈਡਰੇਸ਼ਨਾਂ ਖੇਡਣਗੀਆਂ। ਇਹ ਟੂਰਨਾਮੈਂਟ ਸੰਦੀਪ ਨੰਗਲ ਅੰਬੀਆਂ ਦੀ ਯਾਦ ਵਿੱਚ ਕਰਵਾਇਆ ਜਾਵੇਗਾ। ਬਹੁਤ ਤਗੜਾ ਟੂਰਨਾਮੈਂਟ ਹੋਵੇਗਾ। ਕਬੱਡੀ ਦੀਆਂ ਸਾਰੀਆਂ ਕਰੀਮਾਂ ਇੱਥੇ ਇਕੱਠੀਆਂ ਹੋਣਗੀਆਂ, ਸਿਰਾ ਲੱਗੂਗਾ, ਸਿਰਾ ਕਰਾਉਣਗੇ। ਜੱਗੂ ਵਰਗੇ, ਪਾਲੇ ਵਰਗੇ ਆਉਣਗੇ, ਦੇਖਣਾ ਜ਼ਰੂਰ। ਇਹ ਟੂਰਨਾਮੈਂਟ ਵੀ ਬਹੁਤ ਤਗੜਾ ਹੋਵੇਗਾ। ਅਗਲਾ ਕਬੱਡੀ ਟੂਰਨਾਮੈਂਟ ਸ਼ਹੀਦ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਵਿਖੇ ਹੋਵੇਗਾ। ਇਹ ਟੂਰਨਾਮੈਂਟ ਵੀ ਬਹੁਤ ਸਿਰਾ ਹੋਵੇਗਾ। ਪਿੰਡ ਪੱਧਰ ਦੀਆਂ ਓਪਨ ਕਲੱਬਾਂ ਖੇਡਣਗੀਆਂ। ਪਹਿਲਾ ਇਨਾਮ ਪਝੱਤਰ ਹਜ਼ਾਰ ਹੋਵੇਗਾ ਅਤੇ ਦੂਜਾ ਇਨਾਮ ਸੱਠ ਹਜ਼ਾਰ ਰੁਪਇਆ ਹੋਵੇਗਾ। ਸੈਮੀਫਾਈਨਲ ਦੀਆਂ ਟੀਮਾਂ ਨੂੰ ਹਰੇਕ ਟੀਮ ਨੂੰ ਪੈਂਤੀ ਪੈਂਤੀ ਹਜ਼ਾਰ ਅਤੇ ਪਹਿਲੇ ਰਾਊਂਡ ਦੀਆਂ ਟੀਮਾਂ ਨੂੰ ਪੱਚੀ ਹਜ਼ਾਰ ਰੁਪਈਆ ਵੀ ਦਿੱਤਾ ਜਾਵੇਗਾ। ਬੈਸਟ ਰੇਡਰ ਤੇ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤਾ ਜਾਵੇਗਾ। ਲੜਕੀਆਂ ਦਾ ਸ਼ੋਅ ਮੈਚ ਵੀ ਕਰਾਇਆ ਜਾਵੇਗਾ। ਦਰਸ਼ਕਾਂ ਲਈ ਦੋਵੇਂ ਦਿਨ ਪੰਜ ਪੰਜ ਸਾਈਕਲਾਂ ਦੇ ਕੂਪਨ ਰਾਹੀਂ ਇਨਾਮ ਕੱਢੇ ਜਾਣਗੇ। ਕਬੱਡੀ ਓਪਨ ਦੇ ਦੂਜਾ ਮੁਕਾਬਲਾ ਚੌਵੀ ਤਰੀਕ ਨੂੰ ਹੋਵੇਗਾ, ਜੋ ਪਹਿਲਾ ਇਨਾਮ ਢਾਈ ਲੱਖ ਰੁਪਈਆ ਹੋਵੇਗਾ ਅਤੇ ਦੂਜਾ ਇਨਾਮ ਦੋ ਲੱਖ ਰੁਪਇਆ ਹੋਵੇਗਾ। ਬੈਸਟ ਰੇਡਰ ਤੇ ਜਾਫੀ ਲਈ ਵੱਡੇ ਇਨਾਮ ਇੱਕ ਇੱਕ ਲੱਖ ਰੁਪਏ ਹੋਵੇਗਾ। ਬਾਕੀ ਸੈਮੀਫਾਈਨਲ ਦੀਆਂ ਟੀਮਾਂ ਨੂੰ ਸੈਨੀ ਸੈਮੀਫਾਈਨਲ ਵਿੱਚ ਪੁੱਜਣ ਵਾਲੀਆਂ ਦੋ ਟੀਮਾਂ ਨੂੰ ਪਝੱਤਰ ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਪਹਿਲੇ ਰਾਊਂਡ ਦੀਆਂ ਟੀਮਾਂ ਨੂੰ ਸੱਠ ਹਜ਼ਾਰ ਰੁਪਇਆ ਹਰੇਕ ਟੀਮ ਨੂੰ ਦਿੱਤਾ ਜਾਵੇਗਾ। ਚਾਰ ਟੀਮਾਂ ਹੋਣਗੀਆਂ, ਬਹੁਤ ਸੋਹਣਾ ਟੂਰਨਾਮੈਂਟ ਹੋਵੇਗਾ। ਲਾਈਵ ਕਬੱਡੀ ਤਿੰਨ ਸੌ ਪੈਂਹਠ ਡੋਟ ਕਾਮ 'ਤੇ ਲਾਈਵ ਚੱਲੇਗਾ।
ਅਗਲਾ ਕਬੱਡੀ ਟੂਰਨਾਮੈਂਟ ਮੰਡ, ਜ਼ਿਲ੍ਹਾ ਗੁਰਦਾਸਪੁਰ ਵਿਖੇ ਹੋਵੇਗਾ। ਇੱਥੇ ਪਹਿਲਾ ਇਨਾਮ ਦੋ ਲੱਖ ਰੁਪਇਆ ਅਤੇ ਦੂਜਾ ਇਨਾਮ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਹੋਵੇਗਾ। ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਦਿੱਤਾ ਜਾਵੇਗਾ। ਇੱਥੇ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੀਆਂ ਸੋਲਾਂ ਟੀਮਾਂ ਦੇ ਮੈਚ ਕਰਵਾਏ ਜਾਣਗੇ ਅਤੇ ਲਾਈਵ ਕਬੱਡੀ ਤਿੰਨ ਸੌ ਪੈਂਹਠ 'ਤੇ ਲਾਈਵ ਹੋਵੇਗਾ। ਇੱਥੇ ਪਾਲਾ, ਜਾਦਾ, ਸੁਰਖਪੁਰ, ਸ਼ਾਜੀ ਵਰਗਿਆਂ ਨੇ ਖੇਡਣਾ ਹੈ ਅਤੇ ਸਿਰਾ ਹੋਊਗਾ, ਸਿਰਾ ਕਰਾਉਣਗੇ। ਅੱਜ ਪਤਾ ਲੱਗ ਜੂਗਾ ਕੌਣ ਲੈ ਕੇ ਜਾਊਗਾ ਮੋਟਰਸਾਈਕਲ। ਇਹ ਸੀ ਅੱਜ ਦੇ ਟੂਰਨਾਮੈਂਟ। ਜੇ ਸਾਡੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।